ਪੰਜ ਤਰੀਕ ਨੂੰ ਇੱਕ ਬਹੁਤ ਵੱਡੀ ਘਟਨਾ ਹੋਈ ਸੀ ਹਨੂਮਾਨ ਮੰਦਿਰ ਧਨੌਲਾ ਦੇ ਵਿੱਚ। ਉਹ 'ਚ ਜਿਹੜਾ ਸਾਡਾ ਰੋਸ ਸੀਗਾ ਵੀ ਮੰਦਿਰ ਵਾਲਿਆਂ ਨੇ ਸਾਡੀ ਸਾਰ ਨਹੀਂ ਲੈਤੀ। ਜੋ ਅਸੀਂ ਅੱਜ ਸ਼ਰਤਾਂ ਰੱਖੀਆਂ ਸੀਗੀਆਂ, ਸਾਨੇ ਮੰਗ ਪੱਤਰ ਵੀ ਦਿੱਤੇ ਐਸਐਸਪੀ ਸਾਹਿਬ ਨੂੰ, ਮਾਨਯੋਗ ਡੀਸੀ ਸਾਹਿਬ ਨੂੰ, ਐਸਡੀਐਮ ਸਾਹਿਬ ਨੂੰ, ਤੇ ਭਾਈ ਉਹ ਤੇ ਅੱਜ ਪੈਰਵਾਈ ਵੀ ਹੋਈ ਹੈ। ਜੋ ਅਸੀਂ ਮੁਆਵਜ਼ੇ ਦੀ ਉਹਨਾਂ ਤੋਂ ਮੰਗ ਰੱਖੀ ਸੀ ਮੰਦਿਰ ਕਮੇਟੀ ਤੋਂ, ਉਹ ਅੱਜ ਉਹਨਾਂ ਨੇ ਪੂਰਾ ਕਰਤਾ ਤੇ ਸਾਡਾ ਅੱਜ ਉਹਨਾਂ ਨਾਲ ਭਾਈ ਜਿਹੜਾ ਸੀਗਾ ਸੰਘਰਸ਼ ਸਾਡਾ, ਉਹ ਅੱਜ ਸਮਾਪਤ ਕਰ ਰਹੇ ਆ। ਉਹਨਾਂ ਨਾਲ ਸਾਡਾ ਕੋਈ ਗੁੱਸਾ ਗਿਲਾ ਨਹੀਂ ਹੈਗਾ ਤੇ ਉਹਨਾਂ ਨੂੰ ਵੀ ਅਸੀਂ ਇਹੀ ਬੇਨਤੀ ਕਰਦੇ ਹਾਂ, ਭਾਈ ਮਨ ਦੇ ਵਿੱਚ ਕੋਈ ਨਾ ਰੱਖਿਓ। ਸਾਡੀ ਇੱਕ ਯੂਨੀਅਨ ਬਣੀ ਆ ਧਨੌਲਾ ਬਰਨਾਲਾ। ਜੇ ਕੋਈ ਸਾਡੀ ਯੂਨੀਅਨ ਤੇ ਗੱਲ ਆਉਂਦੀ ਆ, ਦੇਖੋ ਅਸੀਂ ਉੱਥੋਂ ਪਾਰਟੀ ਵਾਈਜ਼ ਤੋਂ ਉੱਤੇ ਉੱਠ ਕੇ, ਆਪਦੀ ਲੀਡਰੀ ਤੋਂ ਉੱਤੇ ਹੋ ਕੇ ਅਸੀਂ ਭਾਈ ਇਹਨਾਂ ਦੇ ਨਾਲ ਖੜੇ ਆ। ਸਾਡਾ ਕੋਈ ਕਿਸੇ ਨਾਲ ਵੈਰ ਵਿਰੋਧ ਨਹੀਂ ਹੈਗਾ ਤੇ ਅਸੀਂ ਉਹਨਾਂ ਨੂੰ ਵੀ ਇਹੀ ਗੱਲ ਕਹਿੰਦੇ ਆ, ਭਾਈ ਮਨ 'ਚ ਕੋਈ ਗੱਲ ਨਾ ਰੱਖਿਓ। ਅੱਜ ਜਿਹੜਾ ਅਸੀਂ ਮੁਆਵਜ਼ੇ ਦੀ ਗੱਲਬਾਤ ਰੱਖੀ ਸੀ, ਉਹ ਉਹਨਾਂ ਨੇ ਪੂਰੀ ਕਰਤੀ। ਸਾਡਾ ਰੋਸ ਸੀ ਜਿਹੜਾ ਉਹ ਅੱਜ ਤੱਕ ਦਾ ਸੀ। ਇਸ ਤੋਂ ਬਾਅਦ ਭਾਈ ਸਾਡਾ ਮੰਦਰ ਕਮੇਟੀ ਨਾਲ ਕੋਈ ਰੋਸ ਨਹੀਂ ਤੇ ਸਾਡਾ ਹੋਰ ਵੀ ਕਿਸੇ ਨਾਲ ਕੋਈ ਰੋਸ ਨਹੀਂ।
ਅਹ ਪ੍ਰਧਾਨ ਜੀ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਹਲਵਾਈ ਯੂਨੀਅਨ ਵੱਲੋਂ ਬਾਈਕਾਟ ਕੀਤਾ ਗਿਆ ਸੀ ਕਿ ਉੱਥੇ ਕੋਈ ਭੰਡਾਰਾ ਜਾਂ ਕੋਈ ਕੰਮ ਨਹੀਂ ਕਰੂਗਾ, ਉਸ ਦੇ ਬਾਰੇ ਕੀ ਤੁਹਾਡਾ ਐਲਾਨ ਅੱਜ?
ਉਹ ਵੀ ਮੈਂ ਅਪੀਲ ਕਰਦਾ ਜੀ, ਜਿੰਨੇ ਸਾਡੇ ਹਲਵਾਈ ਭਾਈ ਨੇ, ਵੇਟਰ ਯੂਨੀਅਨ ਵਾਲੇ ਹੋ ਗਏ, ਸਟਾਲਾਂ ਵਾਲੇ ਹੋ ਗਏ, ਉਹ ਬੇਝਿਜਕ ਹੋ ਕੇ ਉੱਥੇ ਕੰਮ ਲਾ ਸਕਦੇ ਨੇ। ਮੰਦਰ ਵਾਲਿਆਂ ਨੂੰ ਇਹ ਵੀ ਬੇਨਤੀ ਕਰਦਾ ਵੀ ਕਿਸੇ ਇੱਕ ਹਲਵਾਈ ਨੂੰ ਨਾ, ਜਿਵੇਂ ਪਾਰਟੀਆਂ ਵਾਲੇ ਭਾਈ ਕੋਈ ਕਹਿੰਦੇ ਨੂੰ ਲੈ ਕੇ ਆਉਂਦਾ, ਕਈ ਬੰਦਿਆਂ ਦੀ ਗਾਹਕ ਦੀ ਸਾਡੇ ਤੇ ਮਾਨ ਆ, ਕਈ ਦਾ ਭੋਲਾ ਜੀ ਤੇ ਆ, ਕਈ ਦਾ ਕਾਲਾ ਜੀ ਤੇ ਆ, ਉਹ ਐ ਨਾ ਕਰੋ ਵੀ ਅਗਲੇ ਦਾ ਗਾਹਕ ਨਾ ਤੋੜੋ। ਹੁਣ ਕਈਆਂ ਦੇ ਤਾਂ ਸਾਈਆਂ ਤੋੜ ਦਿੰਦੇ ਨੇ, ਉਹ ਗੱਲ ਤੇ ਤਾਂ ਦੇਖੋ ਅਸੀਂ ਰੋਸ ਪ੍ਰਗਟ ਕਰਾਂਗੇ। ਕੱਲ ਨੂੰ ਕਿਸੇ ਨੂੰ ਪੱਕਾ ਹਲਵਾਈ ਰੱਖਦੇ ਨੇ, ਜੇ ਸਾਨੂੰ ਲੱਗਿਆ ਵੀ ਉਹ ਐਂ ਕਰਦੇ ਨੇ, ਫਿਰ ਅਸੀਂ ਭਾਈ ਕੋਈ ਨਾ ਕੋਈ ਸੰਘਰਸ਼ ਲਿਖਾਂਗੇ, ਪਰ ਨਹੀਂ, ਅੱਜ ਦਾ ਅੱਜ ਦਾ ਜਿਹੜਾ ਸਾਡਾ ਹੈਗਾ ਸੀ ਉਹ ਖਤਮ ਆ ਸਾਰਾ ਕੁਝ। ਇਸ ਤੋਂ ਬਾਅਦ ਸਾਡਾ ਮੰਦਿਰ ਦੇ ਵਿੱਚ ਕੋਈ ਰੋਸ ਨਹੀਂ, ਕੋਈ ਮੰਦਿਰ ਵਾਲਿਆਂ ਨਾਲ ਨਹੀਂ।
ਤੇ ਜਿਹੜਾ ਅਹ ਪ੍ਰਧਾਨ ਜੀ, ਜਿਹੜੇ ਅਹ, ਜਿਹੜਾ ਵਿਅਕਤੀ ਦੀ ਡੈਥ ਹੋਈ ਆ, ਉਹਦਾ ਸੰਸਕਾਰ ਕਦੋਂ ਕੀਤਾ ਜਾਊਗਾ ਤੇ ਬਾਕੀ ਮਰੀਜ਼ਾਂ ਦੀ ਹਾਲਾਤ ਜਿਹੜੇ ਕਿਹੋ ਜਿਹੇ ਨੇ?
ਮੈਂ ਮੈਂ ਬੇਨਤੀ ਕਰਦਾ ਜੀ, ਜਿਹੜਾ ਸਾਡਾ ਅੱਜ ਨਿਬੜਿਆ ਗਾ, ਕੱਲ ਨੂੰ ਇੱਕ ਸਾਡੇ ਆਲੂ ਭਰਾ ਦਾ, ਬਲਵਿੰਦਰ ਸਿੰਘ ਆਲੂ ਦਾ ਕੱਲ ਨੂੰ ਭੋਗ ਹੈਗਾ। ਕੱਲ ਨੂੰ ਹੀ ਅਸੀਂ ਸਾਡੇ ਵਿਸ਼ਾਲ ਸ਼ਰਮਾ ਜੀ ਦਾ ਪੋਸਟਮਾਰਟਮ ਕਰਾ ਕੇ ਕੱਲ ਨੂੰ ਹੀ ਉਹਦਾ ਸੰਸਕਾਰ ਕਰਾਂਗੇ ਤੇ ਪਰਸੋਂ ਨੂੰ ਅਸੀਂ ਫਰੀਦਕੋਟ ਵੀ ਜਾਵਾਂਗੇ। ਜਿਹੜੀ ਅਸੀਂ ਉਹਨਾਂ ਤੋਂ ਰਾਸ਼ੀ ਲੈਤੀ ਆ ਜਿਹੜੇ ਸਾਡੇ ਰਾਮਚੰਦਰ ਜੀ ਦੀ, ਉਹ ਵੀ ਭਾਈ ਅਸੀਂ ਦੇ ਕੇ ਆਵਾਂਗੇ ਉਹਨਾਂ ਨੂੰ ਸੱਤ ਲੱਖ ਰੁਪਈਆ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਜਿੰਨੇ ਸਾਡੇ ਇੱਥੇ ਸੱਜਣ ਖੜੇ ਨੇ, ਕਿ ਭਾਈ ਆਪਾਂ ਸਾਰਿਆਂ ਨੂੰ ਕੱਲ ਨੂੰ ਤਾਂ ਕਿਸੇ ਨੂੰ ਕੋਈ ਟਾਈਮ ਨਹੀਂ ਦੇਣਾ, ਕੱਲ ਨੂੰ ਸਾਰੇ ਅਸੀਂ ਭੋਗ ਤੇ ਪਹੁੰਚਾਂਗੇ ਤੇ ਭੋਗ ਤੇ ਅਸੀਂ ਸੰਸਕਾਰ ਦਾ ਨਿਬੇੜਨਾ ਗਾ। ਉਸ ਤੋਂ ਬਾਅਦ ਜਿਹੜੀ ਪਰਸੋਂ ਵਾਲੀ ਕੋਈ ਕਾਰਵਾਈ ਹੋਈ ਉਸ ਤੁਹਾਨੂੰ ਦੱਸ ਦਾਂਗੇ।
ਬਾਕੀ ਕਿਵੇਂ ਨੇ ਜਿਹੜੇ ਹਾਲਾਤ ਨੇ ਮਰੀਜ਼ਾਂ ਦੇ?
ਹਾਲਾਤ ਤਕਰੀਬਨ ਜਿਹੜਾ ਸਾਡੇ ਜੀ ਰਾਮਚੰਦਰ ਆ, ਉਹਦੇ ਹਾਲਾਤ ਬਹੁਤ ਮਾੜੇ ਨੇ। ਬਾਕੀ ਹਾਲਤ ਕਈ ਸੱਜਣਾਂ ਦੀ ਸਾਡੀ ਠੀਕ ਆ, ਸਾਡੀ ਭੈਣਾਂ ਦੀ ਵੀ ਹਾਲਤ ਠੀਕ ਆ, ਪਰ ਜਿਹੜਾ ਅਸੀਂ ਮੁਆਵਜ਼ਾ ਲੈਤਾ ਇਹਨਾਂ ਨੂੰ ਬਣਦੀ ਜੋ ਵੀ ਇਹਨਾਂ ਦੀ ਹੋਊਗੀ, ਉਹ ਅਸੀਂ ਮੁੱਢਲੀ ਸਹਾਇਤਾ ਇਹਨਾਂ ਨੂੰ ਕਰਾਂਗੇ।
ਜਿਵੇਂ ਅਹ, ਇਲਾਜ ਤੋਂ ਬਾਅਦ ਇਹ ਗੱਲ ਹੋਈ ਸੀ ਕਿ ਜਿਹੜਾ ਰਾਸ਼ਨ ਹੈ, ਅਹ ਜਿੰਨਾ ਚਿਰ ਉਹ ਕੰਮ ਨਹੀਂ ਕਰ ਸਕਦੇ ਵੀ ਉਹਨਾਂ ਨੂੰ ਰਾਸ਼ਨ ਜਾਂ ਕੋਈ ਹੋਰ ਸਹੂਲਤ ਦਿੱਤੀ, ਉਸ ਬਾਰੇ ਵੀ ਉਸੇ ਤਰ੍ਹਾਂ ਹੀ ਹੈ ਜੀ?
ਬਸ ਠੀਕ ਆ ਜੀ, ਹੁਣ ਪਰ ਉਹ ਗੱਲਾਂ ਤੇ ਉਹ ਖੜੇ ਤਾਂ ਹੈ ਨਹੀਂ, ਪਰ ਚਲੋ ਅੱਜ ਵਾਲੇ ਜਿਹੜਾ ਉਹਨਾਂ ਨੇ ਸਾਨੂੰ ਫੰਡ ਦਿੱਤਾ ਉਹਦੇ ਨਾਲ ਸਾਡੀ ਸੈਟੀਸਫਾਈ ਆ। ਅਸੀਂ ਇਹਨਾਂ ਨੂੰ ਮੰਨ ਕੇ ਚਲੋ ਜਿਹੜੇ ਪੈਸੇ ਦੇਣੇ ਨੇ, ਜਿਹੜੀ ਸਾਡੀ ਯੂਨੀਅਨ ਦੇਣਗੀਆਂ, ਵੇਟਰ ਯੂਨੀਅਨ ਬਰਨਾਲਾ, ਧਨੌਲਾ, ਸਟਾਲਾਂ ਵਾਲੇ, ਉਹ ਜਿੰਨਾ ਵੀ ਹੈਗਾ ਜਿਹੜਾ ਇਹਨਾਂ ਨੂੰ ਅਸੀਂ ਦੇਣੀ ਆ, ਉਹ ਰਾਸ਼ਨ ਦੀ ਪੈਸੇ ਦੇਣੇ ਨੇ। ਬਾਕੀ ਦਵਾਈਆਂ ਦਾ ਤਾਂ ਅਸੀਂ ਇਹਨਾਂ ਨੂੰ ਕਹਿਤਾ ਸੀ ਕਿ ਜਿੱਥੋਂ ਦਵਾਈ ਚੱਲਦੀ ਆ ਸਾਨੂੰ ਦੱਸੀ ਚਲੋ, ਜਿਹੇ ਜਿਹੀ ਨਿੱਜੀ ਭਾਈ ਹੋਊਗੀ ਅਸੀਂ ਇਹਨਾਂ ਦੀ ਸਹਾਇਤਾ ਕਰਾਂਗੇ ਯੂਨੀਅਨ ਵੱਲੋਂ।
ਉੱਥੇ ਭਾਈ ਭੱਠੀ ਨੂੰ ਅੱਗ ਲੱਗਣ ਕਰਕੇ ਸਾਡੇ ਕੁਝ ਸਾਥੀ ਪੂਰੇ ਹੋ ਗਏ ਸੀਗੇ ਤੇ ਕੁਝ ਭਾਈ ਦਾਖਲ ਵੀ ਨੇ। ਤੇ ਉਹ ਜਿਹੜਾ ਭਾਈ ਸਾਡਾ ਰੋਸ ਸੀਗਾ ਉਹ ਸਾਰਾ ਕਲੀਅਰ ਹੋ ਗਿਆ। ਜੋ ਸਾਡੀਆਂ ਮੰਗਾਂ ਸੀਗੀਆਂ ਉਹ ਭਾਈ ਬਾਬਾ ਮੰਗਲ ਜੀ ਤੇ ਉਹਨਾਂ ਨਾਲ ਜਿਹੜੀ ਸੰਗਤ ਆਈ ਆ ਭਾਈ ਅਕਾਲਗੜ੍ਹ ਕੋਠਿਆਂ ਚੋਂ, ਉਹਨਾਂ ਨੇ ਭਾਈ ਸਹਿਮਤੀ ਦਿੱਤੀ ਆ। ਇਸ ਕਰਕੇ ਭਾਈ ਅਸੀਂ ਵੀ ਦਿਲ ਵੱਡਾ ਕਰਦੇ ਆ। ਅਸੀਂ ਜਿੰਨੇ ਸਾਡੇ ਹਲਵਾਈ ਭਾਈ ਨੇ, ਅਸੀਂ ਕਿਹਾ ਸੀ ਭਾਈ ਉਹਨਾਂ ਚਿਰ ਬਾਈਕਾਟ ਆ, ਅਸੀਂ ਭਾਈ ਹੁਣ ਬਾਈਕਾਟ ਕੱਟ ਰਹੇ ਹਾਂ। ਕਿਉਂ ਪ੍ਰਧਾਨ ਜੀ?
ਬਿਲਕੁਲ।
ਉਹ ਭਾਈ ਸਾਰਿਆਂ ਨੂੰ ਬੇਨਤੀ ਹੈ, ਕੋਈ ਵੇਟਰ ਵੀ ਉੱਥੇ ਕੰਮ ਲਾ ਸਕਦਾ, ਉੱਥੇ ਭਾਈ ਅਸੀਂ ਹਲਵਾਈ ਵੀਰਾਂ ਨੂੰ ਵੀ ਅਪੀਲ ਕਰਦੇ ਹਾਂ, ਸਟਾਲਾਂ ਵਾਲਿਆਂ ਨੂੰ ਵੀ ਅਪੀਲ ਕਰਦੇ ਹਾਂ, ਸਾਊਂਡ ਯੂਨੀਅਨ ਨੂੰ ਵੀ ਬੇਨਤੀ ਕਰਦੇ ਹਾਂ ਵੀ ਭਾਈ ਵੱਧ ਤੋਂ ਵੱਧ ਉੱਥੇ ਭੰਡਾਰੇ ਲੱਗਣ ਜਿਵੇਂ ਪਹਿਲਾਂ ਲੱਗਦੇ ਸੀ।
ਕੋਈ ਵੀ ਲਾ ਸਕਦਾ।
ਜਿਹੜਾ ਸਾਡਾ ਗਿਲਾ ਸ਼ਿਕਵਾ ਸੀ ਉਹ ਅੱਜ ਤੱਕ ਸੀ, ਇਸ ਤੋਂ ਬਾਅਦ ਸਾਡਾ ਮੰਦਿਰ ਵਾਲਿਆਂ ਨਾਲ ਕੋਈ ਗਿਲਾ ਸ਼ਿਕਵਾ ਨਹੀਂ। ਅਸੀਂ ਇਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕੋਈ ਮਨ ਦੇ ਵਿੱਚ ਭਾਈ ਕੋਈ ਗੱਲ ਨਾ ਰੱਖਿਓ। ਸਾਡਾ ਦੇਖੋ ਯੂਨੀਅਨ ਨਾਲ ਖੜਨਾ ਬਣਦਾ, ਭਾਵੇਂ ਲੱਖ ਲੋਕਾਂ ਦੇ ਚੁਣੇ ਹੋਏ ਆ, ਪਰ ਜਿੱਥੇ ਗੱਲ ਕੋਈ ਸਾਡੇ ਲੋਕਾਂ ਦੀ ਆ ਗਈ ਸਾਨੂੰ ਉੱਥੇ ਪਹਿਲ ਦੇ ਆਧਾਰ ਤੇ ਖੜਨਾ ਪੈਂਦਾ ਤੇ ਉੱਥੇ ਅਸੀਂ ਇਮਾਨਦਾਰ ਆ, ਪਰ ਇਹ ਤੋਂ ਬਾਅਦ ਅਸੀਂ ਤੁਹਾਡੇ ਨਾਲ ਵੀ ਇਮਾਨਦਾਰ ਆ। ਪਰ ਬੇਨਤੀ ਆ ਜਿਹੜਾ ਹੋ ਗਿਆ ਬਸ ਇਹ ਤੇ ਹੁਣ ਪਾਣੀ ਪਾ ਦਿਓ ਜੀ। ਤੇ ਨਾਲ ਮੈਂ ਬੇਨਤੀ ਕਰਦਾ ਕਿ ਜਿਹੜੀ ਭਾਈ ਅਸੀਂ ਅਪੀਲ ਵਾਸਤੇ ਕਿਹਾ ਸੀ, ਅਸੀਂ ਇਹਨਾਂ ਵਾਸਤੇ ਅਪੀਲ ਕਰਤੀ, ਤੇ ਜਿਹੜੀ ਅਸੀਂ ਫੰਡ ਦੀ ਅਪੀਲ ਕਰਦੇ ਸੀਗੇ ਮੰਦਰ ਕਮੇਟੀ ਨੂੰ ਕਿ ਭਾਈ ਸਾਡੇ ਲੋਕ ਜਿਹੜੇ ਮੰਨ ਕੇ ਚਲੋ ਜ਼ਿਆਦਾ ਜ਼ਖਮੀ ਪਏ ਨੇ ਜਾਂ ਜਿਹੜੇ ਲੰਬਾ ਟਾਈਮ ਇਲਾਜ ਚੱਲੂਗਾ, ਉਹਨਾਂ ਵਾਸਤੇ ਫੰਡ ਦੀ ਅਪੀਲ ਸੀ, ਉਹ ਬਾਬਾ ਜੀ ਕਰਨਗੇ।
ਹਾਂਜੀ। ਮੈਂ ਖੁਸ਼ੀ ਰਾਮ ਮਹੰਤ ਫਰਵਾਹੀ, ਪਿੰਡ ਫਰਵਾਹੀ। ਮੈਂ ਸਮੂਹ ਨਗਰ ਨਿਵਾਸੀਆਂ ਨੂੰ, ਸਮੂਹ ਭਾਈਚਾਰਾ ਜਿੰਨਾ ਵੀ ਸਾਡਾ ਹਲਵਾਈ ਭਾਈਚਾਰਾ ਹੈ ਜਾਂ ਕੋਈ ਦੂਸਰੇ ਧੰਦੇ ਕਰਦੇ ਨੇ ਕਾਰੋਬਾਰ ਇਸ ਸੰਬੰਧ ਦੇ ਵਿੱਚ ਭੰਡਾਰੇ ਲਾਉਂਦੇ ਨੇ ਜਾਂ ਕੋਈ ਕਿਸੇ ਤਰ੍ਹਾਂ ਦੇ ਵੀ ਕਾਰੋਬਾਰ ਕਰਦੇ ਨੇ, ਉਹਨਾਂ ਨੂੰ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਜਿਹੜਾ ਰੋਸ ਸੀਗਾ ਉਹ ਜਾਇਜ਼ ਮੰਨਿਆ ਗਿਆ। ਠੀਕ ਹੈ, ਸਮਾਂ ਸੀ, ਕੋਈ ਵਕਤ ਸੀ, ਉਸ ਵਕਤ ਨੂੰ ਅੱਜ ਅਸੀਂ ਨੇਪਰੇ ਚਾੜਿਆ। ਸਾਰਿਆਂ ਨੇ ਰਲ ਮਿਲ ਕੇ ਭੈਣਾਂ ਭਾਈਆਂ ਨੇ, ਜੋ ਵੀ ਸੰਗਤਾਂ ਆਈਆਂ ਇੱਥੇ ਸਮਝੌਤੇ ਦੇ ਵਿੱਚ, ਉਹਨਾਂ ਦਾ ਧੰਨਵਾਦ ਕਰਦੇ ਹਾਂ ਸਾਰੀਆਂ ਸੰਸਥਾਵਾਂ ਦਾ, ਸਾਰੇ ਪ੍ਰਧਾਨ ਜੀਆਂ ਦਾ, ਸਮੁੱਚੇ ਧਨੌਲਾ ਬਰਨਾਲਾ ਪੰਜਾਬ ਵਾਸੀਆਂ ਦਾ। ਰਹੀ ਗੱਲ ਇਹ ਵੀ ਹੋਰ ਵੀ ਮਦਦ ਕੀਤੀ ਜਾਵੇ ਜਿੰਨੀ ਵੀ ਵੱਧ ਤੋਂ ਵੱਧ ਅਸੀਂ ਉਹਨਾਂ ਮਰੀਜ਼ਾਂ ਦੀ ਕਰ ਸਕਦੇ ਹਾਂ, ਹੋਰ ਵੀ ਕਰਨ ਦੀ ਲੋੜ ਹੈ ਕਿਉਂਕਿ ਉਹ ਜ਼ਿਆਦਾ ਸੀਰੀਅਸ ਨੇ ਜਿਹੜੇ ਵਿੱਚ, ਉਹਨਾਂ ਦੀ ਲੋੜ ਹੈ ਮਦਦ ਕਰਨ ਦੀ। ਉਹ ਬਾਬਾ ਜੀ ਦੇ ਜ਼ਰੀਏ ਕਰੋ, ਚਾਹੇ ਜਿਸ ਤਰ੍ਹਾਂ ਮਰਜ਼ੀ ਕਰੋ, ਚਾਹੇ ਸਿੱਧੇ ਜਾਓ, ਉਹਨਾਂ ਦੀ ਮਦਦ ਕਰਨ ਦੀ ਖੇਚਲ ਜ਼ਰੂਰ ਕਰੋ। ਧੰਨਵਾਦ ਜੀ।
ਮੈਂ ਬੋਲਦਾ ਜੀ। ਅਸੀਂ ਅਸੀਂ ਸਾਡੀ ਹਲਵਾਈ ਯੂਨੀਅਨ ਦੇ ਜਿਹੜੇ ਸਤਿਆਨੰਦ ਜੀ ਖਜ਼ਾਨਚੀ ਨੇ ਜੀ, ਅਸੀਂ ਇਹਨਾਂ ਦਾ ਸਕੈਨਰ ਪਾਇਆ ਹੋਇਆ। ਅਸੀਂ ਇੱਕ ਬੋਰਡ ਮੰਦਰ ਮੂਹਰੇ ਵੀ ਲਾ ਦਾਂਗੇ ਸਾਈਡ ਜੀ ਤੇ, ਜੇ ਕੋਈ ਬਾਬਾ ਜੀ ਕੋਲੇ ਆਉਂਦਾ ਉਹ ਕਹਿ ਸਕਦੇ ਨੇ ਭਾਈ ਕਿਸੇ ਨੇ ਪੇਮੈਂਟ ਨਗਦ ਦੇਣੀ ਹੈ, ਭੋਲਾ ਧਨੌਲੇ ਜੀ ਬੈਠੇ ਨੇ ਯੂਨੀਅਨ ਦੇ ਪ੍ਰਧਾਨ ਸਾਡੇ, ਉਹਨਾਂ ਨੂੰ ਮਿਲ ਲੈਣ। ਕਿਸੇ ਨੇ ਕੋਈ ਆਨਲਾਈਨ ਪੇਮੈਂਟ ਕਰਨੀ ਹੈ, ਕੋਈ ਚਾਹੇ ਦੋ ਸੌ ਦੇਣਾ ਚਾਹੁੰਦਾ, ਕੋਈ ਪੰਜ ਸੌ ਦੇਣਾ ਚਾਹੁੰਦਾ, ਕੋਈ ਹਜ਼ਾਰ ਦੇਣਾ ਚਾਹੁੰਦਾ, ਕੋਈ ਲੱਖ ਦੇਣਾ ਚਾਹੁੰਦਾ, ਉਹ ਸਾਡੇ ਭਾਈ ਉੱਥੇ ਜਿਹੜਾ ਵੀ ਸਕੈਨਰ ਅਸੀਂ ਬੋਰਡ ਤੇ ਲਾਇਆ ਉਹ ਤੇ ਕਰ ਦਿਓ। ਧੰਨਵਾਦ ਜੀ।